ਇਹਦਾ ਕੰਮ ਹੁੰਦਾ ਜੇ ਕਿਸੇ ਸਿਆਣੇ ਜੀ ਦੀ ਸਲਾਹ ਲਈ ਤੇ ਉਹਦੀ ਮੰਨੋ ਜੇ ਸਲਾਹ।
ਕੀ ਬੁੜ ਬੁੜ ਕਰੀ ਜਾਣ ਡਈ ਆ?
ਕੀ ਦੱਸਾਂ, ਬੜੀ ਜਾਨ ਤੰਗ ਆ ਮੇਰੀ।
ਕਿਉਂ?
ਆ ਆਇਆ ਸੀਗਾ ਮੁੰਡਾ।
ਹੂੰ।
ਹੁਣ ਸਾਲੀ ਲੱਗਾ ਹੀ ਇੱਥੇ ਲਿਆਉਣ ਸਿਲਾਈ ਸਿੱਖਣ ਵਾਸਤੇ।
ਸਾਲੀ?
ਆਹੋ, ਪੱਕੀ ਲਿਆਉਣੀ ਹੈ। ਕੀਤਾ 6 ਮਹੀਨੇ ਰਹਿਣਾ ਕਿ ਸਾਲ ਰਹਿਣਾ।
ਇੱਥੇ?
ਜਵਾਨ ਕੁੜੀ ਆ। ਆਹ, ਕੋਈ ਇਹਨਾਂ ਦਾ ਦਿਮਾਗ ਹੈ ਕੰਮ ਕਰਦਾ? ਜੋ ਬੁੱਢੀ ਕਹਿੰਦੀ ਓਦਾਂ ਹੀ ਇਹ ਕਰੀ ਜਾਂਦਾ ਵਾ।
ਹੁਣ ਆਂਦਾ ਇੱਥੇ ਲੈ ਕੇ ਆਉਣਾ ਵਾ?
ਇੱਥੇ ਲਿਆਉਣਾ ਤੇ ਇੱਥੋਂ ਮੁੜ ਕੇ ਆਹ ਨਾਲ ਦੇ ਪਿੰਡ ਸਿਲਾਈ ਵਾਲਿਆਂ ਦਾ ਪਤਾ ਕਿਤੇ ਪਹਿਲਾਂ ਹੀ ਕਰ ਲਿਆ ਵਾ। ਸਾਨੂੰ ਤਾਂ ਦੱਸਿਆ ਹੀ ਨਹੀਂ। ਅਸੀਂ ਤਾਂ ਰੱਖੇ ਇੱਥੇ ਕੰਮ ਵਾਸਤੇ, ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ, ਮਰਜ਼ੀਆਂ ਉਹ ਆਪਣੀਆਂ ਕਰਦੇ ਨੇ।
ਮੇਰੀ ਗੱਲ ਸੁਣ, ਦੱਸ ਕੀ ਕਰੀਏ ਫਿਰ, ਹੈਂ? ਹੁਣ ਜੇ ਅਸੀਂ ਗੱਲ ਕਰੀਏ ਤੇ ਘਰ 'ਚ ਲੜਾਈ ਪੈਂਦੀ ਆ। ਇਹਨਾਂ ਨੂੰ ਚੰਗਾ ਭਲਾ ਪਤਾ ਵੀ ਆ ਕਿ ਸਾਡੀ ਤੇ ਆਪਣੀ ਕੁੜੀ ਏਡਾ ਗਲਤ ਕੰਮ ਕਰ ਗਈ ਆ, ਤੇ ਜੇ ਹੁਣ ਅਸੀਂ ਤੇ ਬਗਾਨੀ ਕੁੜੀ ਲਿਆਵਾਂਗੇ, ਕੱਲ ਨੂੰ ਕੋਈ ਵਾਧਾ ਘਾਟਾ ਹੋ ਗਿਆ ਤੇ ਦੱਸ ਕੀ ਮੂੰਹ ਵਿਖਾਓਗੇ ਅਗਲੇ ਬੰਨੇ?
ਆਪਣੀ ਵਾਲੀ ਤੇ ਬਥੇਰਾ ਤੜਫਦਾ ਵਾ, ਸਾਡੀ ਹੈ ਹੀ ਏਦਾਂ ਦੀ। ਮੈਂ ਕਿਹਾ ਤੈਨੂੰ ਪਤਾ ਜਿਹੜੀ ਆਉਣੀ ਬਗਾਨੀ ਉਹ ਕਿੱਦਾਂ ਦੀ ਹੋਣੀ ਹੈ। ਪਰ ਉੱਲੂ ਕਰ ਛੱਡਿਆ ਵਾ, ਦਿਮਾਗ ਤਾਂ ਹੈ ਹੀ ਨਹੀਂ ਸਾਡੇ ਪੁੱਤ ਦਾ।
ਆਹ ਨਵੇਂ ਕੰਮ ਲੱਗੇ ਕਰ ਲੈਣ। ਉਹ ਚੱਲ ਹੋਰ ਤਾਂ ਕੋਈ ਨਹੀਂ, ਰੋਟੀਆਂ ਹੀ ਆ, ਦੋ ਬੁਰਕੀਆਂ ਖਾ ਲੂਗੀ।
ਉਹ ਰੋਟੀ ਦੀ ਤੇ ਗੱਲ ਹੀ ਕੋਈ ਨਹੀਂ।
ਉਹ ਤਾਂ ਗੱਲ ਨਹੀਂ, ਪਰ ਇਹ ਸੋਚਦੇ ਤਾਂ ਸਹੀ ਵੀ ਅੱਗੇ ਏਡਾ ਵੱਡਾ ਕੰਮ ਹੋਇਆ ਤਾਂ ਅਸੀਂ ਕਿਉਂ ਏਡੀ ਵੱਡੀ ਜ਼ਿੰਮੇਵਾਰੀ 'ਚ ਪੈਣ ਲੱਗੇ ਆ।
ਹੁਣ ਤਾਂ ਨਾ ਕੋਈ ਘਰ 'ਚ ਕਦਰ ਨਹੀਂ ਰਹਿ ਗਈ। ਬਸ ਨੋਹਾਂ ਪੁੱਤ ਆ ਜਾਣ ਨਾ ਤੇ ਸੱਸ ਸਹੁਰੇ ਨੂੰ ਤੇ ਮੁੱਕ ਜਾਣਾ ਚਾਹੀਦਾ। ਆਪਣੀਆਂ ਮਰਜ਼ੀਆਂ ਤੇ ਕਰ ਲੈਣ। ਜੇ ਹੁਣ ਅਸੀਂ ਡੱਕੀਏ ਤੇ ਬੁਰੇ, ਨਾ ਡੱਕੀਏ ਤੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਤੇ ਫਿਰ ਮੂੰਹ ਖਾਲਣ ਜੋਗੇ ਨਾ ਛੱਡਣਗੇ।
ਹੁਣ ਤੂੰ ਕਦਰ ਕੁਦਰ ਵਾਲੇ ਕੰਮ 'ਚ ਨਾ ਪੈ, ਆਪਣਾ ਟਾਈਮ ਪਾਸ ਕਰ, ਚੁੱਪ ਕਰਕੇ ਆਪਣੇ ਦਿਨ ਕੱਢ।
ਮੈਂ ਆਨੀ ਹਾਂ ਵੀ ਸਾਰੀ ਉਮਰ ਤਾਂ ਲੰਘ ਗਈ ਸੱਸ ਦੇ ਅੱਗੇ ਡਰ ਡਰ ਕੇ, ਕਿਤੇ ਮੈਂ ਵੀ 4 ਸਾਲ ਚੌਧਰ ਕਰ ਲੈਂਦੀ, ਮੇਰੇ ਕੋਲ ਕਿੱਥੋਂ ਹੋਣੀ ਆ?
ਤੇਰੀ ਕਾਹਦੀ ਚੌਧਰ ਰਹਿ ਗਈ? ਸਾਡੀ ਤੇ ਕੁੜੀ ਨੇ ਏਡਾ ਵੱਡਾ ਕੰਮ ਕਰਤਾ, ਨੂੰਹ ਕੂਣ ਨਹੀਂ ਦਿੰਦੀ। ਮੈਂ ਤੈਨੂੰ ਚੁੱਪ ਕਰਾਉਂਦਾ ਰਹਿਣਾ ਵਾਂ, ਤੇਰਾ ਸੁਭਾਅ ਵੀ ਅੱਗੇ ਉਦਾਂ ਦਾ ਵਾ।
ਆਹੋ ਕਿ ਮੇਰਾ ਹੀ ਮਾੜਾ ਵਾ ਕਿ ਸਾਰੀ ਪਾਸੇ ਮੈਂ ਹੀ ਮਾੜੀ ਆ।
ਉਹ ਸਮਝਿਆ ਕਰ ਗੱਲ ਨੂੰ, ਜਰਾ ਕੁ ਗੱਲ ਕਰੇਂਗੇ ਅੱਗੋਂ ਮਿਹਣਾ ਮਾਰੂਗੀ।
ਚੰਗਾ ਬਾਬਾ, ਮੈਂ ਨਹੀਂ ਕਰਦੀ, ਜਾ ਤੂੰ ਹੀ ਆਪਣੀਆਂ ਮਰਜ਼ੀਆਂ ਕਰ ਤੇ ਨੋਹਾਂ ਪੁੱਤਾਂ ਦੀਆਂ ਮੰਨ।
ਮੈਂ ਕੀ ਕਰਾਂ ਹੁਣ? ਮੈਂ ਉਹਨੂੰ ਜਾ ਕੇ ਕਹਾਂ ਵੀ ਉਹਨੂੰ ਨਾ ਲਿਆ?
ਪਿੰਦਰ, ਇੱਧਰ ਆ ਪੁੱਤ, ਤੂੰ ਕਿੱਥੋਂ ਆਇਆ ਵਾ?
ਉਹ ਆਉਣਾ ਕਿੱਥੋਂ ਸੀ?
ਹਾਂ।
ਅੱਡੇ ਤੱਕ ਗਿਆ ਹਾਂ।
ਅੱਛਾ।
ਤੇ ਮੋਟਰ ਵੱਲ ਨੂੰ ਗਿਆ ਤਾਂ ਡੈਡੀ ਨੇ ਉਹ ਬੇਇੱਜ਼ਤੀ ਕੀਤੀ ਮੇਰੀ।
ਵੇ ਬੇਇੱਜ਼ਤੀ ਉਹਨੇ ਸੱਚੀ ਕੀਤੀ ਹੈ ਤੇਰੀ। ਵੇ ਪੁੱਤ, ਜਦੋਂ ਤੈਨੂੰ ਫੋਨ ਕੀਤਾ ਸੀਗਾ ਵੀ ਮੋਟਰ ਛੱਡ ਆ, ਫਿਰ ਤੂੰ ਮੋਟਰ ਕਿਉਂ ਨਹੀਂ ਚਲਾਈ? ਸਭ ਦੀਆਂ ਚੱਲਣ ਡੀਆਂ ਲਾਗੇ ਛਾਗੇ, ਉਹ ਤੇ ਵੇਖ ਕੇ ਅੱਗ ਚ ਲੇਟਿਆ ਗਿਆ।
ਉਹ ਕਿੱਡੀ ਕੁ ਅੱਗ ਲੱਗੀ, ਨਹੀਂ ਚੱਲੀ ਤੇ।
ਵੇ ਉਹਨਾਂ ਤੇ ਪਾਣੀ ਦਾ ਘੁੱਟ ਨਹੀਂ ਪੀਤਾ ਪਿਓ ਤੇਰੇ ਨੇ, ਆਉਂਦਾ ਮੋਟਰਸਾਈਕਲ ਲਾ ਕੇ ਇੱਥੇ ਤੇ ਉਦੋਂ ਦਾ ਚਲ ਗਿਆ ਬੰਬੀ ਤੇ।
ਉਹ ਪਿਆ ਕੇ ਘਲਾਉਣਾ ਸੀ। ਤਾਂ ਪਿਆ ਫਿਰਨ ਡਿਆ ਸੀ।
ਪਿਆਲਣਾ ਸਵਾਹ ਹੀ ਮੈਂ। ਕਿਉਂ, ਮਿਲਿਆ ਤੈਨੂੰ?
ਹੋਰ ਪਤਾ ਕਿੰਨੀ ਬੇਇੱਜ਼ਤੀ ਕੀਤੀ ਏ, ਸੜਕ ਤੇ ਲੋਕੀ ਆਉਣ ਜਾਣ ਵੇਖਣ, ਮੇਰੀ ਕੋਈ ਇੱਜ਼ਤ ਏ।
ਅੱਛਾ। ਚੱਲ ਕੋਈ ਨਹੀਂ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ ਪਿਓ ਦੀ ਗੱਲ ਦਾ, ਪਿਓ ਵਾ ਤੇਰਾ।
ਕਰਾਂ ਕਿਉਂ ਹੁਣ?
ਹਾਂ।
ਇੱਕ ਵਾਰੀ ਦਾ ਕੰਮ ਹੋਏ ਤਾਂ ਫੇਰ ਹੈ ਨਾ।
ਮੇਰੀ ਗੱਲ ਸੁਣ, ਗੁੱਸਾ ਤਾਂ ਤੂੰ ਬੜਾ ਕਰਨਾ ਵਾ, ਤੇ ਜਦੋਂ ਫਿਰ ਤੈਨੂੰ ਉਹਨੇ ਫੋਨ ਕੀਤਾ ਫਿਰ ਮੰਨ ਲਈਦੀ ਹੁੰਦੀ ਹੈ ਨਾ ਗੱਲ। ਕਿੰਨਾ ਕੁ ਟਾਈਮ ਲੱਗਣਾ ਸੀ ਮੋਟਰ ਛੱਡਦਿਆਂ?
ਉਹ ਹਜੇ ਹੁਣ ਤੇ ਬੱਤੀ ਆਈ ਏ। ਸ਼ਹਿਰ ਤੱਕ ਚੱਲ ਗਿਆ ਹਾਂ, ਕੋਈ ਮੋਟਰਸਾਈਕਲ ਹੈ ਨਹੀਂ, ਉਹ ਵੀ ਕਿਸੇ ਦਾ ਖੜਿਆ।
ਤੂੰ ਨਾ ਗੱਲ ਨੂੰ ਸਮਝਦਾ ਨਹੀਂਗਾ।
ਉਹ ਸਮਝਦੇ ਤੇ ਤੁਸੀਂ ਨਹੀਂ ਆ।
ਵੇਖਾਂ ਹਾਂ, ਬਸ ਹੁਣ ਤੂੰ ਗਲ ਹੀ ਪਿਆ ਕਰ।
ਗਲ ਨਾ ਪਵਾਂ ਤੇ ਹੋਰ ਕੀ ਏ? ਜੇ ਹੁਣ ਗਏ ਨੇ ਤੇ ਚਾਬੀ ਲੈ ਕੇ ਜਾਂਦੇ, ਚਾਬੀ ਫੇਰ ਇੱਥੇ ਘਰੇ ਹੀ ਏ।
ਅੱਛਾ, ਚਾਬੀ ਲੈਣ ਆਇਆ ਹੁਣ ਤੂੰ?
ਹੋਰ ਕੀ ਲੈਣ ਆਇਆ ਵਾਂ?
ਚੱਲ ਕੋਈ ਨਹੀਂ, ਹੁਣ ਤੂੰ ਨਾ ਖੱਪ, ਠੀਕ ਆ ਨਾ? ਕੋਈ ਗੱਲ ਨਹੀਂ, ਪਿਓ ਆ।
ਆਉਂਦੇ ਤਾਂ ਗੱਲ ਕਰਿਓ। ਇਹ ਨਾ ਮੁੜ ਤੋਂ ਗੱਲ ਵੱਜ।
ਕੋਈ ਨਹੀਂ, ਮੈਂ ਕਹਿ ਲੂੰਗੀ। ਅੱਜ ਕੱਲ੍ਹ ਇਹਨਾਂ ਨਿਆਣੇ ਅੱਗ 'ਚ ਹੀ ਲਪੇਟੇ ਆ, ਕਿਤੇ ਮਾਂ ਪਿਓ ਕੁਛ ਕਹਿ ਦੇ ਸਹੀ, ਕਿੱਦਾਂ ਇਹਨਾਂ ਨੂੰ ਮਿਰਚਾਂ ਲੱਗਦੀਆਂ ਵਾ। ਪਹਿਲਾਂ ਆਖੇ ਨਹੀਂ ਲੱਗਣਾ ਤੇ ਫਿਰ ਗਲ ਤੇ ਪੈਣਾ ਹੀ ਆ। ਉਹ ਵੀ ਸੱਚਾ ਆਪਣੀ ਥਾਂ ਤੇ, ਉਹਨੂੰ ਹੁਣ ਮੈਂ ਕੀ ਆਖਾਂ ਇਹਨੂੰ? ਹੱਦ ਹੀ ਕਰਦਾ ਮੁੰਡਾ ਇਹ।
ਪਿੰਦਰ, ਕੀ ਗੱਲ ਹੋਈ ਸੀ?
ਉਹ ਹੋਣਾ ਕੀ ਸੀ, ਨਵਦੀਪ ਸ਼ਹਿਰ ਗਿਆ ਹਾਂ ਤੇ ਡੈਡੀ ਮੋਟਰ ਤੇ ਮਿਲ ਪਏ, ਉਹ ਬੇਇੱਜ਼ਤੀ ਕੀਤੀ ਨਾ ਮੇਰੀ, ਕੁਛ ਪੁੱਛ ਨਾ ਤੂੰ।
ਤੁਸੀਂ ਸ਼ਹਿਰ ਕੀ ਕਰਨ ਗਏ ਜਦੋਂ ਤੁਹਾਨੂੰ ਉਹਨਾਂ ਨੇ ਕਿਹਾ ਸੀ ਮੋਟਰ ਚਲਾ ਦਿਓ?
ਕੰਮ ਸੀ ਮੈਨੂੰ ਇੱਕ।
ਤੁਸੀਂ ਚਲਾ ਕੇ ਜਾਣੀ ਸੀ ਨਾ।
ਓਏ ਉਦੋਂ ਬੱਤੀ ਨਹੀਂ ਆਉਣ ਡਈ, ਹਜੇ ਅੱਧਾ ਘੰਟਾ ਹੋਇਆ ਨਹੀਂ ਬੱਤੀ ਆਈ ਨੂੰ, ਤੇ ਮੈਂ ਆ ਹੀ ਜਾਣਾ, ਕਿਹੜਾ ਉੱਥੇ ਮੈਂ ਰਾਤ ਰਹਿ ਪਿਆ ਭਲਾ। ਲਾਗੇ ਕਮਾਦ ਬੰਨ੍ਹਣ ਡੇ, ਵੇਖ ਕੇ ਤੇ ਹੱਸਣ ਮੇਰੇ ਵੱਲ।
ਪਿੰਦਰ, ਫਿਰ ਕੀ ਹੋ ਗਿਆ ਵਾ? ਐਵੇਂ ਤੁਸੀਂ ਨਿੱਕੀ ਜਿਹੀ ਗੱਲ ਦਾ ਗੁੱਸਾ ਨਾ ਕਰਿਆ ਕਰੋ।
ਨਵਦੀਪ, ਐਵੇਂ ਨਿੱਕੀ ਜਿਹੀ ਗੱਲ ਵਾ, ਉੱਥੋਂ ਆਉਣ ਜਾਣ ਵਾਲੇ ਵਹਿੰਦੇ ਸੀ, ਉਹ ਮੇਰੀ ਕੋਈ ਇੱਜ਼ਤ ਵਾ?
ਉਹ ਠੀਕ ਆ, ਪਰ ਇੰਨੇ ਟਾਈਮ 'ਚ ਕਿੰਨਾ ਪਾਣੀ ਫਿਰ ਜਾਂਦਾ ਵਾ। ਜਿਹੜਾ ਕੰਮ ਕਰਨਾ ਹੁੰਦਾ ਉਹ ਨਹੀਂ ਤੁਸੀਂ ਕਰਨਾ ਹੁੰਦਾ ਤੇ ਹੋਰ ਪਾਸੇ ਭੱਜੇ ਫਿਰਦੇ ਰਹਿੰਦੇ ਜੇ। ਤੁਸੀਂ ਆਪਣੀ ਜ਼ਿੰਮੇਵਾਰੀ ਮਾਸਾ ਨਹੀਂ ਸਮਝਦੇ, ਤੁਸੀਂ ਵੀ ਕੰਮ ਵੱਲ ਧਿਆਨ ਦਿਆ ਕਰੋ ਨਾ।
ਉਹ ਦਿੰਨਾ ਹੀ ਆ।
ਕੋਈ ਨਹੀਂ, ਨਾਲੇ ਇੰਨਾ ਗੁੱਸਾ ਨਾ ਕਰੋ, ਮੰਮੀ ਨੇ ਵੀ ਮੇਰੀ ਬਥੇਰੀ ਬੇਇੱਜ਼ਤੀ ਕੀਤੀ ਆ।
ਕਿਉਂ, ਤੈਨੂੰ ਕਾਹਦੇ ਲਈ ਕਿਹਾ ਕੁਝ?
ਆਉਂਦਿਆਂ ਮੇਰੇ ਨਾਲ ਉਹ ਵੀ ਲੜਨ ਲੱਗ ਪਏ ਆ। ਉਹਨਾਂ ਨੂੰ ਵੀ ਰੋਟੀ ਨਹੀਂ ਪਚੀ ਹੋਣੀ ਨਾ ਕੱਲ ਦੀ, ਜਿੰਨਾ ਚਿਰ ਮੇਰੇ ਨਾਲ ਲੜ ਨਾ ਲੈਣ।
ਹੋਇਆ ਕੀ ਸੀ?
ਪਤਾ ਨਹੀਂ, ਉੱਥੇ ਉਹ ਮਾਸੀ ਹੋਣੀ ਕਹਿੰਦੀਆਂ ਸੀ ਵੀ ਆਪਣੀ ਨੂੰਹ ਨੂੰ ਨਹੀਂ ਲੈ ਕੇ ਆਂਦਾ, ਤੇ ਇਸੇ ਗੱਲੋਂ ਮੇਰੇ ਨਾਲ ਲੜਨ ਲੱਗ ਪਏ। ਮੇਰੇ ਪੁੱਤ ਨੂੰ ਤੇ ਅਮਰੀਕਾ ਦੀ ਕੁੜੀ ਦਾ ਰਿਸ਼ਤਾ ਆਉਂਦਾ ਸੀ ਤੇ ਤੇਰੇ ਨਾਲ ਮੇਰੇ ਮੁੰਡੇ ਦਾ ਵਿਆਹ ਹੋ ਗਿਆ, ਉਹ ਵਾ ਜੇ ਆ ਢੀਂਗ ਆ ਫਲਾਣ। ਤੇ ਮੈਂ ਤੁਸੀਂ ਉੱਥੇ ਹੀ ਕਰ ਲੈਣਾ ਸੀ ਨਾ।
ਓਏ ਐਵੇਂ ਮਾਰਦੇ ਨੇ, ਰਿਸ਼ਤਾ ਹੁੰਦਾ ਇੱਥੇ ਅਮਰੀਕਾ ਦਾ।
ਤੇ ਤੁਸੀਂ ਸਗੋਂ ਉਹਦੇ ਨਾਲ ਕਰਵਾਉਣਾ ਸੀ ਤੇ ਹੁਣ ਤੁਸੀਂ ਬਾਹਰ ਬੈਠੇ ਹੋਣਾ ਸੀ ਸਾਰੇ ਟੱਬਰ ਨੇ।
ਉਹ ਚੱਲ ਚੁੱਪ ਕਰ, ਬਾਹਰ ਬੈਠੇ ਹੋਣਾ ਸੀ, ਉਹ ਬੜੀਆਂ ਸਿੱਧ ਪੱਧਰੀਆਂ ਹੁੰਦੀਆਂ ਨੇ।
ਚਲ ਜਾਓ ਹੁਣ, ਇੱਥੇ ਕੀ ਕਰਨ ਡਏ ਓ? ਗੱਲੀਂ ਪੈ ਗਏ, ਜਾ ਕੇ ਚਾਬੀ ਫੜਾ ਕੇ ਆਓ, ਫਿਰ ਮੁੜ ਕੇ ਕਹਿਣਾ ਮੈਨੂੰ ਗੱਲਾਂ ਸੁਣਾਈਆਂ ਨੇ। ਬੰਦੇ ਦਾ ਕੰਮ ਆਪਣਾ ਚੀਜ਼ ਲੈ ਕੇ ਤੇ ਗਾਂਹ ਜਾਂਦਾ ਵਾ।
ਲੈ ਆ ਗਈ ਮੇਰੀ ਭੈਣ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ, ਠੀਕ ਆ?
ਹਾਂ, ਠੀਕ ਠਾਕ, ਵਧੀਆ।
ਹਾਂ, ਚਲੋ।
ਚੱਲ ਲੈ ਜਾ ਅੰਦਰ ਇਹਨੂੰ, ਚਾਹ ਪਾਣੀ ਪਿਆਲ, ਕਿੱਥੇ ਕਰੀ ਜਾਂਦੀਆਂ ਗੱਲਾਂ?
ਚੱਲ ਆ।
ਨਾਲੇ ਮੈਨੂੰ ਵੀ ਪਾਣੀ ਪਿਆ ਲੈ।
ਪਿਆਉਣੀ।
ਹਾਏ ਦੀਦੀ, ਗਰਮੀ ਬੜੀ।
ਹਾਂ, ਇੱਥੇ ਬਹਿ, ਮੈਂ ਪਾਣੀ ਲੈ ਕੇ ਆਉਣੀ ਆ।
ਲਿਆ ਦੋ ਮੈਨੂੰ ਤੇ।
ਆ ਲੈ ਅਮਨ, ਪਾਣੀ ਪੀ ਲੈ।
ਲਿਆਓ ਦੀਦੀ।
ਕਿੱਦਾਂ, ਮੰਮੀ ਠੀਕ ਆ ਹੁਣ?
ਹਾਂ ਦੀਦੀ, ਮੰਮੀ ਠੀਕ ਆ।
ਡੈਡੀ ਠੀਕ ਨੇ ਹੁਣ?
ਹਾਂ, ਡੈਡੀ ਵੀ ਠੀਕ ਆ ਹੁਣ, ਅੱਗੇ ਨਾਲੋਂ ਫਰਕ ਆ ਥੋੜਾ ਥੋੜਾ।
ਠੀਕ ਆ। ਮੈਂ ਕਿਹਾ ਵੀ ਉਹ ਟੈਨਸ਼ਨ ਚ ਲੈਂਦੇ ਆ ਤੇ ਚੱਲ ਤੂੰ ਇੱਥੇ ਆ ਜਾਏਂਗੀ ਤੇ ਚੱਲ ਉਹਨਾਂ ਦਾ ਵੀ ਥੋੜਾ ਭਾਰ ਹੌਲਾ ਹੋਊਗਾ।
ਹਾਂ ਚਲੋ ਦੀਦੀ, ਇੰਨਾ ਹੀ ਬੜਾ ਵੀ ਤੁਸੀਂ ਮੇਰਾ ਸਾਥ ਦੇਣ ਦੇ ਹੋ ਹੈਂ, ਪਰ ਮੈਨੂੰ ਉਹਨਾਂ ਦੀ ਵੀ ਟੈਨਸ਼ਨ ਆ ਨਾ।
ਚੱਲ ਕੋਈ ਗੱਲ ਨਹੀਂ, ਉਹਨਾਂ ਦੀ ਟੈਨਸ਼ਨ ਨਾ ਲੈ ਤੂੰ। ਤੂੰ ਇੰਨਾ ਕਰ ਵੀ ਤੈਨੂੰ ਇੱਥੇ ਸਿਲਾਈ ਸਿਖਾਉਨੇ ਆ, ਤੂੰ ਸਿਲਾਈ ਸਿੱਖ ਲਾ ਤੇ ਬੰਦੇ ਦੇ ਹੱਥ ਸਿੱਧੇ ਹੋ ਜਾਂਦੇ ਆ। ਹਨਾ?
ਹਾਂ ਦੀਦੀ, ਇਹ ਤੇ
ਕੱਲ ਨੂੰ ਕਿਸੇ ਦੇ ਮੂੰਹ ਵੱਲ ਨਹੀਂ ਵੇਖਣਾ ਪੈਣਾ।
ਦੀਦੀ, ਤੁਹਾਡੀ ਸੱਸ ਤੇ ਨਾ ਕੁਛ ਕਹੂਗੀ?
ਨਹੀਂ ਨਹੀਂ, ਕੁਛ ਨਹੀਂ ਕਹਿੰਦੇ ਉਹ।
ਹੈਂ?
ਨਹੀਂ, ਕੁਛ ਨਹੀਂ ਕਹਿੰਦੇ।
ਚਲੋ ਓਦਾਂ ਬੰਦਾ ਡਰ ਲੱਗਦਾ ਫਿਰ ਵੀ।
ਨਹੀਂ ਨਹੀਂ, ਕੁਛ ਨਹੀਂ ਕਹਿਣਾ ਉਹਨਾਂ ਨੇ।
ਚਲੋ।
ਤੂੰ ਬਸ ਆਪਣਾ ਧਿਆਨ ਨਾਲ ਰਹਿਣਾ ਵਾ, ਤੇਰੀ ਕੋਈ ਕੰਪਲੇਂਟ ਨਾ ਆਵੇ ਵੀ ਹਾਂ ਇਹ ਕੁੜੀ ਏਦਾਂ ਵਾ ਜਾਂ ਏਦਾਂ ਕਰਦੀ ਆ।
ਨਹੀਂ ਦੀਦੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਮੇਰੇ ਵੱਲੋਂ ਤੇ ਕੋਈ ਲਾਮਾ ਨਹੀਂ ਆਊਗਾ।
ਨਾ, ਉਹ ਤੇਰੇ ਵੱਲੋਂ ਨਹੀਂ ਹੋਣਾ ਚਾਹੀਦਾ ਬਸ ਹੋਰ ਨੀ ਕੋਈ।
ਮੈਨੂੰ ਨਹੀਂ ਪਤਾ ਵੀ ਹੁਣ ਮੇਰੀ ਦੀਦੀ ਦੇ ਸਹੁਰੇ ਆ।
ਹਾਂ।
ਹਨਾ, ਕੋਈ ਗੱਲ ਨਹੀਂ ਤੁਸੀਂ।
ਆਹੋ ਚੱਲ ਨਾ ਆਪਣੇ ਧਿਆਨ ਨਾਲ ਆਪਣਾ ਕੰਮ ਕਰਨਾ ਵਾ ਤੇ ਸਿਰ ਨੂੰ ਕੋਈ ਉੱਥੇ ਲਾਗੇ ਕੋਈ ਕੰਮ ਕੁਮ ਕਰਵਾਇਆ ਤੇ ਮੁੜ ਕੇ ਸ਼ਾਨਾ ਵੀ ਸਿਲਾਈ ਸਿੱਖਣ ਚੱਲ ਗਏ, ਮੁੜ ਕੇ ਘਰ ਆਣ ਕੇ ਕੋਈ ਕੰਮ ਕੁਮ ਕਰਵਾਇਆ ਨਹੀਂ ਤੇ ਆਰਾਮ ਨਾਲ ਬਹਿ ਗਏ।
ਨਹੀਂ ਕੋਈ ਨੀ।
ਇੱਧਰ ਉੱਧਰ ਕੋਈ ਧਿਆਨ ਨਹੀਂ ਕਰਨਾ, ਠੀਕ ਆ ਨਾ?
ਹਾਂ ਦੀਦੀ, ਠੀਕ ਆ ਦੀਦੀ।
ਹਾਂ, ਤੈਨੂੰ ਤੇ ਮੈਨੂੰ ਪਤਾ ਵਾ ਨਾ ਇੱਥੇ ਹੁਣ ਕੀ ਕੁ ਹੋਇਆ ਵਾ, ਕੀ ਕੁ ਕੀਤਾ ਉਹਨੇ ਕੁੜੀ ਨੇ, ਫਿਰ ਡਰ ਜਿਹਾ ਲੱਗਦਾ ਵਾ ਮਨ 'ਚ।
ਨਹੀਂ ਦੀਦੀ, ਕੋਈ ਗੱਲ ਨਹੀਂ, ਤੁਸੀਂ ਡਰੋ ਨਾ, ਮੈਨੂੰ ਨਹੀਂ ਪਤਾ ਤੁਸੀਂ ਮੇਰਾ ਇੰਨਾ ਸਾਥ ਦੇਣ ਦੇ ਹੋ ਤੇ ਮੈਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ, ਮੇਰੇ ਵੱਲੋਂ ਤੁਸੀਂ ਬੇਫਿਕਰੇ ਹੋ ਜਾਓ।
ਮੈਨੂੰ ਆਪਣੀ ਭੈਣ ਤੇ ਪੂਰਾ ਭਰੋਸਾ ਵਾ, ਬਸ ਮੈਨੂੰ ਕਿਤੋਂ ਕੋਈ ਗੱਲ ਨਾ ਸੁਣਨ ਨੂੰ ਮਿਲੇ ਵੀ ਹਨਾ ਵੀ ਤੇਰੀ ਭੈਣ ਏਦਾਂ ਕੀਤਾ ਵਾ ਜਾਂ ਉਦਾਂ ਵਾ ਜਾਂ ਗਲਤ ਵਾ, ਠੀਕ ਆ ਨਾ?
ਨਹੀਂ ਦੀਦੀ, ਕੋਈ ਗੱਲ ਨਹੀਂ, ਕਿਸੇ ਨੂੰ ਨਹੀਂ ਮੈਂ ਲਾਮਾ ਦਊਂਗੀ ਕੋਈ ਵੀ।
ਚੱਲ। ਚੱਲ ਕੋਈ ਗੱਲ ਨਹੀਂ, ਬਹਿ, ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ ਦੀਦੀ।
ਠੀਕ ਆ।
ਮੈਂ ਕਿਹਾ ਆ ਗਈ ਆ ਭੈਣ।
ਚੱਲ ਕੋਈ ਗੱਲ ਨਹੀਂ, ਆ ਗਈ ਯਾਰ। ਜੇ ਕੋਈ ਘਰ ਆਵੇ ਨਾ ਤੇ ਮੱਥੇ ਤਿਉੜੀ ਨਹੀਂ ਪਾਈ ਦੀ ਹੋਈ, ਘਰ ਦੀ ਵੀ ਬਰਕਤ ਖਰਾਬ ਹੁੰਦੀ ਆ, ਨਾਲੇ ਚੰਗੇ ਨਹੀਂ ਲੱਗੀਦਾ।
ਮੈਂ ਤਾਂ ਜੇ ਮਿਲ ਕੇ ਵੀ ਨਹੀਂ ਆਈ, ਮੇਰਾ ਜੀ ਨਹੀਂ ਕੀਤਾ ਅੰਦਰ ਜਾਣ ਨੂੰ।
ਉਹ ਕੋਈ ਗੱਲ ਨਹੀਂ, ਜੇ ਤੈਨੂੰ ਤੂੰ ਜਾਏਂਗੀ ਤੇਰੇ ਸਾਹਮਣੇ ਆਊਗੀ, ਸਤਿ ਸ੍ਰੀ ਅਕਾਲ ਬੁਲਾਊਗੀ ਤੇ ਕੋਈ ਨਹੀਂ, ਹਾਲ ਚਾਲ ਪੁੱਛੀਦਾ ਹੋਈਦਾ ਵਾ।
ਬਾਹਰ ਮੈਂ ਸੁਣ ਡਈ ਹਾਂ ਓਦਾਂ ਸਾਰੇ, ਕਦੀ ਉਹਦੇ ਨਾਲ ਚਾਹ ਨਾਲ ਕੁਛ ਰੱਖਦੀ ਆ, ਕਦੀ ਕੁਛ ਕਰਦੀ ਆ, ਕਿਤੇ ਭੱਜੀ ਫਿਰਦੀ, ਕਿਤੇ ਖੁਸ਼ ਵਾ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਨਹੀਂ ਗੁੱਸਾ ਕਰੀਦਾ ਹੋਈਦਾ। ਜੇ ਹੁਣ ਤੇਰੇ ਰਿਸ਼ਤੇਦਾਰ ਆਉਂਦੇ ਆ, ਉਹਦੇ ਵੀ ਰਿਸ਼ਤੇਦਾਰ ਆਉਣੇ ਆ ਗਾੜੀ, ਉਹ ਵੀ ਇਸੇ ਘਰ ਦੀ ਮਾਲਕ ਵਾ।
ਨਹੀਂ, ਉਹ ਮੇਰੇ ਰਿਸ਼ਤੇਦਾਰਾਂ ਨਾਲ ਰਲ ਗਏ ਨੇ, ਮੇਰੇ ਕਿੱਥੇ ਤੇ ਉਹਦੇ ਕਿੱਥੇ? ਹੱਦ ਹੋ ਗਈ ਤੁਹਾਡੇ ਵਾਲੀ, ਮੇਰੇ ਰਿਸ਼ਤੇਦਾਰਾਂ ਨਾਲ ਡਈ, ਉਹਦੇ ਰਿਸ਼ਤੇਦਾਰਾਂ ਨਾਲ।
ਉਹ ਹੌਲੀ ਬੋਲ, ਕੋ ਸੁਣ ਲੂਗਾ।
ਮੇਰੇ ਰਿਸ਼ਤੇਦਾਰਾਂ ਦੀ ਤਾਂ ਜੁੱਤੀ ਵਰਗੇ ਵੀ ਨਹੀਂਗੇ।
ਉਹ ਜਾਣ ਦਿਆ ਕਰ, ਜ਼ਬਾਨ ਨੂੰ ਲਗਾਮ ਦੇ ਆਪਣੀ ਨੂੰ।
ਕਈ ਬੁਰੀ ਲੱਗਣ ਡਈ ਹੈ, ਜਵਾਨ ਕੁੜੀ ਕਿਸੇ ਦੀ ਲਿਆ ਕੇ ਤੇ ਬਿਠਾ ਲਈ ਆ, ਸ਼ਰਮ ਦਾ ਘਾਟਾ। ਫੇਰ ਕਹਿਣਾ ਸੱਸਾਂ ਮਾੜੀਆਂ ਨੇ।
ਉਹ ਚੁੱਪ ਕਰ, ਚੁੱਪ ਕਰ।
ਉਹ ਚੁੱਪ ਹੀ ਕੀਤੀ ਆ। ਜੇ ਕਿਸੇ ਨੇ ਜੋਗੀ ਹੁੰਦੀ ਨਾ, ਅੱਗੋਂ ਜਾ ਕੇ ਚਾਰ ਗੱਲਾਂ ਕਰਦੀ ਤੇ ਲਿਆਉਣੀ ਤਾਂ ਵੀ ਨਾ ਲਿਆਉਂਦੀ।
ਜੇ ਉਹ ਲੈ ਹੀ ਆਈ ਆ, ਤੂੰ ਹੀ ਚੁੱਪ ਕਰ ਹੁਣ।
ਮੇਰਾ ਤਾਂ ਕਿਤੇ ਡਰ ਹੀ ਨਹੀਂ ਰਹਿਣ ਦਿੱਤਾ ਨੂੰਹ ਤੇ।
ਡਰ ਨੂੰ ਤੂੰ ਹੁਣ ਉੱਥੇ ਗੋਲੀ ਚਲਾਉਣੀ ਆ?
ਗੋਲੀ ਚਲਾਉਣੀ ਆ।
ਆਪੇ ਤੇਰੀ ਜਿਹੜੀ ਰਫਲ ਖੋਲੀ ਆ।
ਕਰਨ ਡਈ ਆ ਭੈਣ ਦੇ ਨਾਲ, ਕਿੱਡੇ ਪਖੰਡ ਕਰੇ। ਉਦਾਂ ਨਾ ਅੰਤਰਾ ਸਾਡਾ ਮੋਟੇ ਦਿਮਾਗ ਦਾ ਮੁੰਡਾ ਵਾ, ਜਿਹੜਾ ਚੁੱਕ ਕੇ ਮਿੰਟੋ ਮਿੰਟੀ ਮੋਟਰਸਾਈਕਲ ਤੇ ਕਰੇ ਕਿੱਥੋਂ ਤੁਰ ਕੇ ਆਈ ਜਾਂ ਕੋਈ ਛੱਡ ਕੇ ਗਿਆ ਜਾਂ ਬੱਸੇ ਆਈ, ਪਤਾ ਨਹੀਂ ਜਵਾਨ ਕੁੜੀਆਂ ਕਿੱਦਾਂ ਲੋਕੀ ਬੱਸੇ ਚਾੜਦੇ।
ਉਹ ਜਾ, ਜਾ ਕੇ ਆਪਣਾ ਕੰਮ ਕਰ, ਐਵੇਂ ਨਹੀਂ ਏਦਾਂ ਕਰੀਦਾ ਹੋਈਦਾ।
ਬਸ ਕਿਤੇ ਗੱਲ ਕਰ ਕੇ ਮੈਂ ਨਹੀਂ, ਮੇਰਾ ਵੀ ਢਿੱਡ ਹੌਲਾ।
ਓਏ ਅਸੀਂ ਗੱਲ ਕਰਨ ਜੋਗੇ ਹੈਗੇ ਆ? ਜੋ ਕੁਝ ਸਾਡੇ ਨਾਲ ਹੋਇਆ ਵਾ, ਚੁੱਪ ਕੀਤੀ ਰਹਿ।
ਮੇਰੇ ਢਿੱਡ 'ਚ ਬੜਾ ਕੁਛ ਵਾ, ਮੇਰਾ ਜੀ ਕਰਦਾ ਸਾਰੀਆਂ ਗੱਲਾਂ ਖੋਲਾਂ, ਤੁਸੀਂ ਤਾਂ ਖੋਲਣ ਹੀ ਨਹੀਂ ਦਿੰਦੇ ਹੈਗੇ।
ਕੰਮ ਕਾਰ ਕਰ ਲੈ ਕੋਈ ਜਾ ਕੇ।
ਬਥੇਰਾ ਆਖਿਆ ਵੀ ਡੈਡੀ ਤੁਸੀਂ ਚੱਲ ਜਾਓ ਘਰ, ਚੱਲ ਜਾਓ, ਮੈਂ ਵੇਖ ਲੈਣਾ। ਅਹੇ ਨਹੀਂ, ਤੂੰ ਜਾ। ਆ ਜਾਂਦੇ ਤਾਂ ਮੈਂ ਉੱਥੇ ਹੀ ਲਾ ਲੈਣਾ ਸੀ। ਹੁਣ ਸਮਝ ਨਹੀਂ ਆਉਣ ਡਈ ਕੀ ਕਰਾਂ। ਥੱਲੇ ਗੱਲ ਨਹੀਂ ਬਣਨੀ, ਇੱਧਰ ਨੂੰ ਇਹਨਾਂ ਆ ਜਾਣਾ ਵਾ। ਹਾਂ, ਛੱਤ ਤੇ ਜਾਣਾ ਵਾ, ਉੱਧਰ ਨੂੰ ਨਹੀਂ ਆਉਣਾ ਕਿਸੇ ਨੇ ਵੀ। ਮੈਨੂੰ ਤਾਂ ਤੋੜ ਲੱਗੀ ਪਈ ਏ ਤੇ।
ਇਹ ਕਿੱਧਰ ਕੋਠੇ ਵੱਲ ਭੱਜੇ ਜਾਂਦੇ? ਵੇਖਾਂ ਭਲਾ ਜਾ ਕੇ।
ਇੱਥੇ ਠੀਕ ਰਹਿਣਾ ਈ।
ਮੰਮੀ, ਉੱਠੋ, ਤੁਸੀਂ ਕਿੱਦਾਂ ਸੁੱਤੇ ਮਜ਼ੇ ਨਾਲ, ਉੱਠੋ ਤਾਂ।
ਕੀ ਅਕ ਲੈਣੀ ਏ? ਸਰਾਣੇ ਤੇ ਰੋਣ ਡੈ ਪਈ ਆ, ਕੀ ਗੱਲ ਵਾ?
ਆਓ ਤੁਹਾਨੂੰ ਕੁਝ ਵਿਖਾਵਾਂ, ਤੁਸੀਂ ਵੀ ਰੋਣਾ ਆਪਣੀ ਕਿਸਮਤ ਨੂੰ। ਆਓ ਛੇਤੀ ਮੇਰੇ ਨਾਲ।
ਹਾਏ, ਕੀ ਕਹਿਨੀ ਆ ਤੂੰ?
ਛੇਤੀ ਆਓ ਵੀ।
ਕਿੱਥੇ ਖੜਨਾ, ਮੈਨੂੰ ਦੱਸ ਤੇ ਦੇ।
ਤੁਹਾਨੂੰ ਮੇਰੇ ਤੇ ਯਕੀਨ ਨਹੀਂ ਨਾ, ਆਓ ਵੇਖੋ ਤੁਹਾਡਾ ਲਾਡਲਾ ਕੀ ਕਰਨ ਡਿਆ ਵਾ। ਛੇਤੀ ਆਓ ਵੀ।
ਪਿੰਦਰ, ਨੀ ਖਲੋ ਜਾ। ਹਾਂ, ਛੱਡ ਨੀ ਮੇਰਾ ਹੱਥ, ਗੱਲ ਮੂੰਹ ਨਾਲ ਕਰ ਜਿਹੜੀ ਹੈਗੀ ਆ। ਤੂੰ ਹੀ ਕਾਹਦੀ ਜਾਨੀ, ਮੈਨੂੰ ਕਿੱਥੇ ਲੈ ਕੇ ਜਾਣਾ ਵਾ?
ਤੁਹਾਨੂੰ ਓਦਾਂ ਮੇਰੇ ਤੇ ਯਕੀਨ ਨਹੀਂ ਹੋਣਾ, ਆਓ ਮੈਂ ਤੁਹਾਨੂੰ ਕੁਝ ਵਿਖਾਵਾਂ, ਛੇਤੀ ਆਓ।
ਆ ਵੇਖ ਲੋ ਕੀ ਕਰਨ ਡਿਆ ਵਾ। ਤੁਹਾਨੂੰ ਓਦਾਂ ਮੇਰੇ ਤੇ ਯਕੀਨ ਨਹੀਂ ਆਉਣਾ, ਆ ਵੇਖੋ।
ਹਾਏ ਮੈਂ ਮਰ ਜਾਂ ਵੇ, ਆ ਕਰਨ ਡਿਆ ਵਾ?
ਇਹ ਕੀ ਕਰਨ ਡਏ ਓ ਤੁਸੀਂ?
ਪਿੰਦਰ ਵੇ, ਹੋਸ਼ ਕਰ, ਹੋਸ਼ ਕਰ ਨਖੱਤਿਆ, ਉੱਠ ਤਾਂ। ਹਾਏ ਮੇਰੀ ਸੜ ਗਈ ਕਿਸਮਤ ਅੰਤਰੀ।
ਦਿਮਾਗ ਖਰਾਬ ਹੋਇਆ ਤੁਹਾਡਾ, ਕੀ ਕਰਦੇ ਫਿਰਨ ਡਏ
ਹਾਏ ਰੱਬਾ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਵੀ ਤੂੰ ਏਦਾਂ ਦਾ ਨਿਕਲੇਗਾ। ਵੇ ਮੇਰੀ ਮਾੜੀ ਕਿਸਮਤ ਅੰਤਰੀ। ਹਾਏ ਰੱਬਾ, ਮੈਂ ਕੀ ਕਰਾਂ? ਮੈਂ ਤਾਂ ਕਦੇ ਸੋਚਿਆ ਨਹੀਂ ਮੇਰੇ ਪੁੱਤ ਨੂੰ ਆਹ ਕੀ ਹੋ ਗਿਆ।
ਮੈਂ ਤੁਹਾਨੂੰ ਆਹਨੀ ਹੁੰਨੀ ਆਂ ਨਾ ਕਿ ਪੁੱਠੇ ਕੰਮ ਕਰਦਾ ਜੇ, ਤੁਸੀਂ ਮੇਰੇ ਦੁਆਲੇ ਹਰ ਵਕਤ
ਨੀ ਸਿਆਪਾ ਸਾਰਾ ਤੇਰਾ, ਤੇਰਾ, ਠੀਕ ਆ ਨਾ? ਤੇਰੇ ਮਗਰ ਲੱਗ ਕੇ ਸਾਰੇ ਕੁਝ ਕਰਨ ਡਿਆ ਪਿਆ। ਮੇਰਾ ਪੁੱਤ ਚੰਗਾ ਹੀ ਬੜਾ ਸੀ।
ਮੇਰੇ ਆਉਣ ਲੱਗ ਕੇ ਕਰਨ ਲੱਗ ਪਿਆ ਵਾ, ਪਹਿਲਾਂ ਨਹੀਂ ਸੀ ਕਰਦਾ ਉਹ।
ਨਹੀਂ ਕਰਦਾ ਪਹਿਲਾਂ। ਨੀ ਕੁਲੈਹਣੀਏ, ਤੈਨੂੰ ਮੈਂ ਤਾਂ ਹੀ ਆਂਦੀ ਸੀ ਨਾ ਵੀ ਨਾ ਆਉਂਦੀ ਇੱਥੇ ਭੱਜ ਕੇ। ਹੁਣ ਟੈਨਸ਼ਨ ਦਾ ਮਾਰਾ ਕੰਮ ਕਰਨ ਡਿਆ ਪਿਆ ਵਾ, ਹੁਣ ਖਰਚੇ ਨਹੀਂ ਪੂਰੇ ਹੁੰਦੇ। ਹੈਂ, ਤੂੰ ਵੀ ਰੋ ਹੁਣ ਆਪਣੀ ਕਿਸਮਤ ਨੂੰ ਬਹਿ ਕੇ। ਆ ਵੇਖ ਲੈ ਹੁਣ ਤਮਾਸ਼ਾ, ਚੰਗੀ ਰਹਿ ਗਈ ਆ।
ਫਿਰ ਇਹਦਾ ਮਤਲਬ ਤੁਹਾਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਸੀ ਵੀ ਇਹ ਆਹ ਕੁਝ ਕਰਦਾ ਵਾ।
ਨਹੀਂ, ਮੈਨੂੰ ਆਹ ਕੰਮ ਦਾ ਨਹੀਂ ਪਤਾ। ਓਦਾਂ ਮੈਨੂੰ ਪਤਾ ਲੱਗਦਾ ਸੀ ਵੀ ਬਾਹਰ ਢਾਣਿਆਂ 'ਚ ਫਿਰਦਾ ਵਾ, ਪਰ ਆਹ ਗੱਲ ਦਾ ਨਹੀਂ ਪਤਾ। ਇਹ ਤੇ ਮੈਨੂੰ ਲੱਗਦਾ ਤੇਰੇ ਕਰਕੇ ਖਾਣ ਡਿਆ ਪਿਆ ਵਾ।
ਮੈਂ ਮੰਮੀ ਆਹਨੀ ਆ ਵੀ ਉਹ ਖਾਣ, ਮੈਂ ਕਹਿੰਦੀ ਸਗੋਂ ਇਹੋ ਜਿਹੇ ਕੰਮ ਨਾ ਕਰਨ।
ਨੀ ਤੂੰ
ਪਿੰਦਰ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ।
ਵੇ ਉੱਠ ਤਾਂ।
ਤੁਸੀਂ ਸ਼ਦਾਈਆਂ ਵਾਲਾ ਹਾਲ ਬਣਾਇਆ ਆਪਣਾ, ਬੋਲਦੇ ਨਹੀਂ ਕੁਝ ਤੁਸੀਂ।
ਰੋ ਹੁਣ ਬਹਿ ਕੇ ਆਪਣੀ ਕਿਸਮਤ ਨੂੰ, ਚੰਗਾ? ਬੜੀ ਆਈ ਸੀ ਨਾ ਤੇਰਾ ਭੱਜ ਕੇ, ਆ ਵੇਖ ਲੈ ਤਮਾਸ਼ਾ ਹੁਣ। ਹੁਣ ਸਾਰੀ ਉਮਰ ਏਦਾਂ ਲੰਘਣੀ ਤੇਰੀ ਹੋਣੀ ਏ।
ਗਲਤੀ ਸਾਰੀ ਤੁਹਾਡੀ ਹੈ, ਤੁਹਾਡੇ ਤੋਂ ਇਹਨੂੰ ਨਹੀਂ ਸੁਧਾਰਿਆ ਗਿਆ। ਜਿਹੜੇ ਮੇਰੇ ਮਗਰ ਇੰਨੀ ਪੈਰਵਾਈ ਕਰਦੇ, ਇਹਦੇ ਮਗਰ ਕਰਦੇ ਨਾ, ਤੇ ਇਹਨੇ ਆਹ ਕੰਮ ਨਹੀਂ ਕਰਨੇ।
ਮੇਰੀ ਤੇ ਗਲਤੀ ਹੈਗੀ ਹਨਾ, ਮੈਂ ਜੰਮਿਆ ਨੂੰ ਮੇਰੀ ਗਲਤੀ, ਤੇ ਤੂੰ ਵੀ ਜਿਹੜੀ ਸਭ ਤੋਂ ਵੱਡੀ ਗਲਤੀ ਕੀਤੀ, ਉਹ ਦੱਸ ਮੈਨੂੰ, ਜਿਹੜੀ ਆਪਣਾ ਮਾਂ ਪਿਓ ਛੱਡ ਆਈ ਇਹਦੇ ਪਿੱਛੇ ਲੱਗ ਕੇ।
ਮੇਰੇ ਨਾਲ ਨਾ ਲੜੀ ਜਾਓ, ਇਹਨੂੰ ਫੜੋ।
ਚੱਲ ਵੇ ਉੱਠ ਤਾਂ।
ਚੱਲ ਵੇ ਉੱਠ।
ਉੱਠ ਤਾਂ। ਹਾਏ ਹਾਏ, ਜਦੋਂ ਦੀ ਕੁਲੈਹਣੀ ਟੱਬਰ ਚ ਆ ਗਈ ਆ ਨਾ ਤੂੰ, ਤੂੰ ਤੇ ਬੇੜਾ ਹੀ ਗਰਕ ਕਰਕੇ ਸੁੱਟਤਾ ਸਭ ਕਾਹੇ ਦਾ। ਕਿੱਦਾਂ ਹੱਸਦਾ ਵਸਦਾ ਪਰਿਵਾਰ ਸੀਗਾ ਮੇਰਾ, ਖੇਰੂ ਖੇਰੂ ਕਰਕੇ ਸੁੱਟਤਾ ਤੂੰ ਤੇ ਸਾਰਾ ਕੁਛ।
ਮੈਂ ਕੀਤਾ ਵਾ? ਇਹ ਸਾਰਾ ਕੁਝ ਮੇਰੇ ਆਉਣ ਤੋਂ ਪਹਿਲਾਂ ਹੋਣ ਡਿਆ ਸੀ, ਉਦੋਂ ਤੇ ਤੁਸੀਂ ਇਹਦੇ ਵੱਲ ਧਿਆਨ ਨਹੀਂ ਦਿੱਤਾ।
ਨੀ ਤੇਰੇ ਆਉਣ ਤੋਂ ਪਹਿਲਾਂ ਕਿੱਦਾਂ ਹੁੰਦਾ ਸੀਗਾ? ਤੇਰੇ ਆਉਣ ਤੋਂ ਪਹਿਲਾਂ ਸਭ ਕੁਝ ਠੀਕ ਸੀਗਾ। ਇਹ ਤੇਰੇ ਆਉਣ ਨਾਲ ਪੁਆੜੇ ਪਏ ਆ ਸਾਰੇ, ਠੀਕ ਆ ਨਾ? ਇੱਕ ਮਗਰਲਿਆਂ ਨੂੰ ਉਜਾੜ ਆਈ ਆ ਤੇ ਇੱਕ ਆਣ ਕੇ ਸਾਡਾ ਕੰਮ ਸ਼ੁਰੂ ਕਰਤਾ ਵਾ। ਨੀ ਤੂੰ ਸਾਨੂੰ ਰਹਿਣ ਵੀ ਦੇਂਗੀ? ਆ ਮੇਰਾ ਪੁੱਤ ਕਿਹੜੇ ਰਾਹ ਤੇ ਤੁਰ ਪਿਆ ਵਾ, ਇੰਨਾ ਚੰਗਾ ਹੁੰਦਾ ਸੀਗਾ।
ਮੈਂ ਉਹਨੂੰ ਕਿਹਾ ਵਾ ਵੀ ਇਹ ਰਾਹ ਤੇ ਤੁਰ, ਤੁਸੀਂ ਐਵੇਂ ਮੈਨੂੰ ਡਏ ਓ ਦੋਸ਼ ਦੇਣ।
ਤੈਨੂੰ ਨਾ ਦਵਾਂ ਤੇ ਹੋਰ ਕਿਹਨੂੰ ਦਵਾਂ ਦੋਸ਼ ਮੈਂ? ਨਾ ਤੂੰ ਇਹ ਗਲਤੀ ਕਰਦੀ ਤੇ ਨਾ ਆਹ ਗਲਤੀਆਂ 'ਚ ਪੈਂਦਾ।
ਉਹਨੂੰ ਹਿਲਾਓ, ਹਿਲਾਓ, ਉਠਾਓ ਉਹਨੂੰ।
ਇਹਨੇ ਹੁਣ ਆਪਣੇ ਟਾਈਮ ਨਾਲ ਉੱਠਣਾ ਵਾ, ਆ ਲੈਣ ਦੇ ਇਹਦੇ ਪਿਓ ਨੂੰ, ਉਹੀ ਠਾਲੂ ਇਹਨੂੰ ਖੱਤੇ ਨੂੰ। ਮੇਰੇ ਤੇ ਕਿਸਮਤ ਹੀ ਮਾੜੀ ਆ।